ਬਹੁਤ ਵੱਡੀ ਖਬਰ ਆ, ਜਿਵੇਂ ਕਿ ਬਿਕਰਮ ਸਿੰਘ ਮਜੀਠੀਆ ਔਰ ਦੂਜੇ ਪਾਸੇ Rajvir Jawanda ਦੀ ਮੌਤ ਦਾ ਇੱਕ ਬਹੁਤ ਵੱਡਾ ਰਾਜ ਉਹਦੇ ਸੂਟ ਦੇ ਕਾਰਨ ਖੁੱਲ ਚੁੱਕਿਆ ਹੈ, ਜਿਹੜੇ ਸੂਟ ਦੇ ਉੱਤੇ ਮੈਂ ਕੱਲ ਵੀਡੀਓ ਬਣਾਈ ਸੀ ਔਰ ਪੂਰੇ ਪੰਜਾਬ ਦੇ ਲੋਕਾਂ ਨੇ ਉਸ ਗੱਲ ਨੂੰ ਬਹੁਤ ਵੱਡੇ ਪੱਧਰ ਦੇ ਉੱਤੇ ਵੇਖਿਆ ਵੀ ਔਰ ਉਸ ਗੱਲ ਨੂੰ ਸਮਝਿਆ ਵੀ। ਯਾਨੀ Rajvir Jawanda ਦੀ ਮੌਤ ਤਾਂ ਹੋ ਗਈ ਹੈ, ਪਰਿਵਾਰ ਨੂੰ ਵਿਛੋੜਾ ਦੇ ਕੇ ਚਲੇ ਗਏ ਨੇ, ਪੂਰੇ ਪੰਜਾਬ ਦੀ ਇੰਡਸਟਰੀ ਨੂੰ ਬਹੁਤ ਵੱਡਾ ਧੱਕਾ ਲੱਗ ਚੁੱਕਿਆ ਔਰ ਦੂਜੇ ਪਾਸੇ ਉਹਦੇ ਰਾਜ ਬਹੁਤ ਵੱਡੇ ਵੱਡੇ ਖੁੱਲਣੇ ਹਲੇ ਬਾਕੀ ਸੀ। ਅੱਜ ਤੁਹਾਡੇ ਸਾਹਮਣੇ Rajvir Jawanda ਮੌਤ ਤੋਂ ਪਹਿਲਾਂ ਜਿਹੜੀ ਬਾਈਕ ਤੇ ਬਹਿੰਦੇ ਨੇ, ਉਸ ਬਾਈਕ ਤੇ ਬਹਿਣ ਤੋਂ ਪਹਿਲਾਂ ਯਾਨੀ ਉਹਦੇ ਇੱਕ ਸੂਟ ਪਾਇਆ ਸੀ ਕਾਲੇ ਰੰਗ ਦਾ, ਜਿਹਦੇ ਉੱਤੇ ਇੱਕ ਬਹੁਤ ਵੱਡਾ ਮਾਮਲਾ ਸਾਹਮਣੇ ਆ ਗਿਆ। ਔਰ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ, ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਸਾਲਾ ਸਾਹਿਬ, ਉਹਨਾਂ ਨੂੰ ਲੈ ਕੇ ਇੱਕ ਬਹੁਤ ਵੱਡੀ ਖਬਰ ਪੰਜਾਬ ਦੇ ਮੁੱਖ ਮੰਤਰੀ ਵੱਲੋਂ, ਯਾਨੀ ਪੰਜਾਬ ਦੇ ਲੋਕਾਂ ਨੇ ਬਿਕਰਮ ਸਿੰਘ ਮਜੀਠੀਆ ਬਾਰੇ ਪੰਜਾਬ ਦੇ ਮੁੱਖ ਮੰਤਰੀ ਨੂੰ ਅਪੀਲ ਕੀਤੀ ਸੀ। ਕਹਿੰਦੇ ਜੀ ਇਹਨੂੰ ਜੇਲ੍ਹ ਦੇ ਵਿੱਚੋਂ ਤਾਂ ਨਿਕਲਣ ਦੇਣਾ ਹੀ ਨਹੀਂ, ਪਰ ਇਹਨੂੰ ਸਜ਼ਾ ਹੋਣੀ ਚਾਹੀਦੀ ਹੈ। ਅੱਜ ਦੋ ਵੱਡੀਆਂ ਖਬਰਾਂ ਤੁਹਾਡੇ ਸਾਹਮਣੇ ਧਰਾਂਗੇ ਔਰ ਇੱਕ ਇੱਕ ਕਰਕੇ ਦੋਵੇਂ ਖਬਰਾਂ ਮੈਂ ਤੁਹਾਨੂੰ ਜਿਹੜੀਆਂ ਸੁਣਾਉਣ ਜਾ ਰਿਹਾ, ਪੂਰੇ ਪੰਜਾਬ ਦੇ ਅੰਦਰ ਤਰਥੱਲੀ ਮਚਾ ਦਿੱਤੀ ਹੈ, ਕਿਉਂਕਿ ਬਿਕਰਮ ਸਿੰਘ ਮਜੀਠੀਆ ਨੂੰ ਬਚਾਉਣ ਦੇ ਵਾਸਤੇ ਬਹੁਤ ਸਾਰੇ ਯਤਨ ਅਕਾਲੀ ਦਲ ਦੁਆਰਾ ਕੀਤੇ ਗਏ। ਯਾਨੀ ਭਾਈ ਕਹਿੰਦੇ ਸ਼ੰਕਰ ਹੇਗੜੇ, ਬੰਗਲੌਰ ਤੋਂ ਬੁਲਾਏ ਗਏ ਵਕੀਲ, ਜਿਨ੍ਹਾਂ ਨੂੰ ਕਰੋੜਾਂ ਦੀ ਫੀਸ ਅਕਾਲੀ ਦਲ ਦੇ ਚੁੱਕਿਆ ਸੀ, ਬਿਕਰਮ ਸਿੰਘ ਮਜੀਠੀਆ ਦਾ ਪਰਿਵਾਰ ਦੇ ਚੁੱਕਿਆ ਸੀ, ਪਰ ਬਿਕਰਮ ਸਿੰਘ ਮਜੀਠੀਆ ਨੂੰ ਕੋਈ ਸਫਲਤਾ ਇਹਦੇ ਵਿੱਚ ਨਹੀਂ ਮਿਲੀ। ਪਰ ਹੁਣ ਕਹਿੰਦੇ ਜੀ ਪੰਜਾਬ ਦੇ ਮੁੱਖ ਮੰਤਰੀ ਨੇ ਸ਼ਿਕੰਜਾ ਕੱਸ ਦਿੱਤਾ ਹੈ। ਮੈਂ ਜਿਹੜੀ ਵੀਡੀਓ ਤੁਹਾਡੇ ਨਾਲ ਸਾਂਝੀ ਕਰੂੰਗਾ, ਪਹਿਲੀ ਖਬਰ ਜਿਹੜੀ ਕਿ ਪੰਜਾਬ ਦੇ ਮੁੱਖ ਮੰਤਰੀ ਬਿਕਰਮ ਮਜੀਠੀਆ ਬਾਰੇ ਕੀ ਕਰ ਰਹੇ ਨੇ ਔਰ ਦੂਜੇ ਪਾਸੇ Rajvir Jawanda, ਜਿਨ੍ਹਾਂ ਦੀ ਮੌਤ ਦਾ ਰਾਜ ਬਹੁਤ ਵੱਡੇ ਪੱਧਰ ਤੇ ਅੱਜ ਮੈਂ ਖੋਲਣ ਜਾ ਰਿਹਾ, ਔਰ ਇਸ ਗੱਲ ਨੂੰ ਬਹੁਤ ਸਾਰੇ ਪੰਜਾਬ ਦੇ ਲੋਕਾਂ ਨੇ, ਯਾਨੀ ਸਾਢੇ ਤਿੰਨ ਲੱਖ ਤੋਂ ਜ਼ਿਆਦਾ ਲੋਕਾਂ ਨੇ ਐਕਸੈਪਟ ਕੀਤਾ। ਕਹਿੰਦੇ ਜੀ ਇਹ ਸੂਟ ਸੀ ਜਿਹੜਾ, ਮੌਤ ਉਸੇ ਦੇ ਕਾਰਨ ਹੋਈ ਹੈ ਔਰ ਕਿਵੇਂ ਹੋਈ ਹੈ, ਉਹ ਸੂਟ ਦੇਣ ਵਾਲਾ ਤੇ ਐਕਸ਼ਨ, ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ, ਸੁਣੋ।
ਬਰਬਾਦ ਕਰਕੇ ਰੱਖਤਾ ਇਹਨਾਂ ਨੇ ਪੰਜਾਬ ਨੂੰ, ਜਵਾਨੀ ਨੂੰ। ਸਰਕਾਰੀ ਗੱਡੀਆਂ 'ਚ ਚਿੱਟੇ ਚਿੱਟੇ ਦੀਆਂ ਪੁੜੀਆਂ ਜਾਂਦੀਆਂ ਸੀ। ਪਹਿਲਾਂ ਪੁਲਿਸ ਨੂੰ ਫੋਨ ਚਲਾ ਜਾਂਦਾ ਸੀ, ਆਹ ਨੰਬਰ ਦੀ ਗੱਡੀ ਨੂੰ ਕਿਸੇ ਨਾਕੇ ਤੇ ਰੋਕਣਾ ਨਹੀਂ, ਇਹ ਸਮਾਨ ਲੈ ਕੇ ਚੱਲੀ ਹੈ। ਸਮਾਨ ਕਾਹਦਾ? ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਨ ਦਾ ਸਮਾਨ। ਲਾਲ ਬੱਤੀ ਵਾਲੀਆਂ ਗੱਡੀਆਂ ਜਾਂਦਾ ਸੀ। ਜੈਨੋਸਾਈਡ ਦੇ ਕੇਸ ਚੱਲਣੇ ਚਾਹੀਦੇ, ਨਸਲ ਕੁਸ਼ੀਆਂ ਦੇ ਇਹਨਾਂ ਤੇ। ਉਹ ਕਿੰਨੇ ਰਲੇ ਹੋਏ ਨੇ। ਪਹਿਲਾਂ ਕਹਿੰਦੇ ਸੀ ਵੱਡੇ ਮਗਰਮੱਛਾਂ ਨੂੰ ਨਹੀਂ ਫੜਦੇ, ਜਿਸ ਦਿਨ ਫੜ ਲਿਆ ਸਾਰੇ ਇਕੱਠੇ ਹੋ ਗਏ ਉਹਦੇ ਹੱਕ 'ਚ, ਲੋਕਤੰਤਰ ਦੀ ਹੱਤਿਆ, ਮਨੁੱਖੀ ਅਧਿਕਾਰਾਂ ਦਾ ਘਾਣ। ਅੱਛਾ, ਉਹੀ ਮਨੁੱਖ ਰਹਿ ਗਏ, ਅਸੀਂ ਤਾਂ ਡੰਗਰ ਹੀ ਆ ਫਿਰ।
ਉਹੀ ਮਨੁੱਖ ਨੇ। ਉਹਨੂੰ ਸਪੈਸ਼ਲ ਉਹ ਦਿਓ ਜੀ ਬੈਰਕ, ਉਹਨੂੰ ਸਪੈਸ਼ਲ ਉਹ ਦਿਓ ਜੀ, ਮਿਲਣ ਵਾਸਤੇ ਸਪੈਸ਼ਲ ਕਮਰੇ 'ਚ ਮਿਲਾਓ। ਕੀ ਗੱਲ ਜੀ, ਜਮਰੌਦ ਦਾ ਕਿਲ੍ਹਾ ਜਿੱਤ ਕੇ ਗਿਆ ਇੱਥੋਂ? ਚਿੱਟੇ ਦੇ ਕੇਸ ਚੱਲਦੇ ਆ, ਤੈਨੂੰ ਸਪੈਸ਼ਲ ਕਾਹਦਾ ਲਾਈਏ? ਹੁਣ ਦੂਜੇ ਮੁਲਕਾਂ 'ਚ ਦੇਖੋ, ਚਿੱਟੇ ਥੋੜਾ ਜਿਹਾ ਵੀ ਮਿਲ ਜੇ ਆ ਗਲਫ ਕੰਟਰੀ ਜਾਂ ਅਮਰੀਕਾ, ਕੈਨੇਡਾ, ਐਸੇ ਸੈੱਲ ਨੇ, ਨਾ ਉਹ 'ਚ ਖੜਿਆ ਜਾਂਦਾ, ਨਾ ਉਹ 'ਚ ਸੁੱਤਾ ਜਾਂਦਾ। ਡਰੱਗ ਦੇ ਏਡੇ ਏਡੇ ਭਾਰੀ ਕੇਸ ਪਾਉਂਦੇ ਆ ਉਹ, ਕਿਉਂਕਿ ਉਹ ਕਹਿੰਦੇ ਵੀ ਜੇ ਆਪ ਕੋਈ ਨਸ਼ਾ ਕਰਦਾ ਤਾਂ ਉਹ ਆਪਦੇ ਸਰੀਰ ਨੂੰ ਨੁਕਸਾਨ ਪਹੁੰਚਾ ਰਿਹਾ, ਜੇ ਕੋਈ ਵੇਚਦਾ ਤਾਂ ਸਮਾਜ ਨੂੰ ਹੀ ਨੁਕਸਾਨ ਪਹੁੰਚਾ ਰਿਹਾ ਸਾਰੇ ਨੂੰ।
ਤਾਂ ਸੁਣ ਲਿਆ ਪੰਜਾਬ ਵਾਲੇ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੀ ਕਹਿ ਰਹੇ ਨੇ ਬਿਕਰਮ ਸਿੰਘ ਮਜੀਠੀਆ ਬਾਰੇ? ਯਾਨੀ ਕਹਿੰਦੇ ਜੀ ਬਾਹਰਲੇ ਮੁਲਕਾਂ ਤੱਕ ਉਹਨਾਂ ਨੇ ਗੱਲ ਕਹਿ ਦਿੱਤੀ, ਕਹਿੰਦੇ ਵੀ ਬੜੀ ਕੜੀ ਸਜ਼ਾ ਦਿੱਤੀ ਜਾਂਦੀ ਹੈ, ਪਰ ਜਿਹੜਾ ਸਾਡੇ ਹਿੰਦੁਸਤਾਨ ਜਾਂ ਪੰਜਾਬ ਦੀ ਗੱਲ ਕਰੀਏ ਤਾਂ ਬਹੁਤ ਘੱਟ ਸਜ਼ਾ ਉਹਨਾਂ ਦੇ ਮੁਤਾਬਕ। ਤਾਂ ਹੁਣ ਬਿਕਰਮ ਸਿੰਘ ਮਜੀਠੀਆ ਨੂੰ ਪੰਜਾਬ ਦੀ ਸਰਕਾਰ ਦੁਆਰਾ ਬਹੁਤ ਵੱਡਾ ਸਕੰਜਾ ਕੱਸਿਆ ਗਿਆ। ਕਹਿੰਦੇ ਜੀ ਹੁਣ ਬਿਕਰਮ ਸਿੰਘ ਮਜੀਠੀਆ ਦਸ ਸਾਲ ਤੱਕ ਦਸ ਸਾਲ ਤੱਕ ਕਹਿੰਦੇ ਬਾਹਰ ਨਹੀਂ ਆ ਸਕਦਾ, ਕਿਉਂਕਿ ਪੰਜਾਬ ਦੀ ਸਰਕਾਰ ਨੇ ਇੱਕ ਐਸਾ ਤਾਣਾ ਬੁਣ ਦਿੱਤਾ ਕਿ ਨਾ ਤਾਂ ਅਕਾਲੀ ਦਲ ਚਾਹੇ ਜਿੰਨਾ ਮਰਜ਼ੀ ਜ਼ੋਰ ਲਾ ਲਵੇ, ਕਿਉਂਕਿ ਜਿਹੜਾ ਸ਼ੰਕਰ ਹੇਗੜੇ ਬੰਗਲੌਰ ਤੋਂ ਬੁਲਾਏ ਗਏ ਵਕੀਲ, ਕਰੋੜਾਂ ਦੀ ਦਿੱਤੀ ਗਈ ਫੀਸ ਇੱਕ ਵੀ ਪਰਸੈਂਟ ਬਿਕਰਮ ਸਿੰਘ ਮਜੀਠੀਆ ਦੇ ਕੰਮ ਨਹੀਂ ਆਈ, ਕਿਉਂਕਿ ਉਹਨਾਂ ਨੇ ਯਤਨ ਤਾਂ ਇਹ ਕੀਤਾ ਸੀ, ਕਹਿੰਦੇ ਜੀ ਸਾਡੀ ਜ਼ਮਾਨਤ ਹੋ ਜਾਵੇ, ਪੰਜਾਬ ਦੇ ਜਿੰਨੇ ਵੀ ਸਾਡੇ ਐਡਵੋਕੇਟ ਯਾਨੀ ਅਰਸ਼ਦੀਪ ਕਲੇਰ ਔਰ ਦੂਜੇ ਪਾਸੇ ਮੇਨ ਮੁੱਖ ਬੁਲਾਰੇ ਵੀ ਨੇ, ਪਰ ਬਿਕਰਮ ਸਿੰਘ ਮਜੀਠੀਆ ਨੂੰ ਕਢਾਉਣ ਦੇ ਲਈ ਬਹੁਤ ਵੱਡਾ ਯਤਨ ਕੀਤਾ ਗਿਆ ਇਹਨਾਂ ਦੇ ਵਕੀਲਾਂ ਦੁਆਰਾ, ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੁਆਰਾ, ਪਰ ਬਿਕਰਮ ਸਿੰਘ ਮਜੀਠੀਆ ਨੂੰ ਕੋਈ ਵੀ ਜ਼ਮਾਨਤ ਨਹੀਂ ਮਿਲੀ, ਨਾ ਕੋਈ ਉਹਦਾ ਰਾਹ ਪੱਧਰਾ ਹੋਇਆ। ਉਲਟਾ ਪੰਜਾਬ ਦੀ ਸਰਕਾਰ ਨੇ ਬਿਕਰਮ ਸਿੰਘ ਮਜੀਠੀਆ ਦੇ ਉੱਤੇ ਸਕੰਜਾ ਕੱਸ ਦਿੱਤਾ। ਹੁਣ ਦੂਜੇ ਪਾਸੇ ਆ ਜਾਓ ਵੀ ਕਹਿੰਦੇ ਜੀ ਰਾਜਵੀਰ ਜਵੰਦਾ ਰਾਜਵੀਰ ਜਵੰਦਾ ਦੀ ਮੌਤ ਹੋ ਚੁੱਕੀ ਆ, ਪੂਰਾ ਪੰਜਾਬ ਸੁਣ ਚੁੱਕਿਆ। ਪੰਜਾਬ ਦੇ ਲੋਕਾਂ ਨੂੰ ਵਿਛੋੜਾ ਦੇ ਕੇ ਰਾਜਵੀਰ ਜਵੰਦਾ ਸਦਾ ਲਈ ਕਹਿੰਦੇ ਜੀ ਅਲਵਿਦਾ ਤਾਂ ਕਹਿ ਗਏ ਨੇ, ਪਰ ਕਿਸੇ ਪੱਤਰਕਾਰ ਜਾਂ ਕਿਸੇ ਵੀ ਮੀਡੀਆ ਦੇ ਵਿੱਚ ਤੁਸੀਂ ਇਹ ਗੱਲ ਸੁਣੀ ਹੈ ਕਿ ਰਾਜਵੀਰ ਜਵੰਦਾ ਜਿਹੜੇ ਸ਼ੂਟ ਦੇ ਵਿੱਚ ਉਹਨਾਂ ਦਾ ਐਕਸੀਡੈਂਟ ਹੁੰਦਾ, ਉਹ ਸੂਟ ਦੇ ਕਾਰਨ ਕਿਸੇ ਵੀ ਪੱਤਰਕਾਰ ਨੇ ਕੋਈ ਵੀਡੀਓ ਨਹੀਂ ਪਾਈ ਕਿ ਉਸੇ ਸੂਟ ਦੇ ਕਾਰਨ ਰਾਜਵੀਰ ਜਵੰਦਾ ਦੀ ਮੌਤ ਹੋਈ ਸੀ। ਬਹੁਤੇ ਪੰਜਾਬ ਦੇ ਲੋਕਾਂ ਨੇ ਇਸ ਗੱਲ ਨੂੰ ਐਕਸੈਪਟ ਕਰ ਲਿਆ, ਕਿਉਂਕਿ ਜਿਹੜੀ ਮੈਂ ਵੀਡੀਓ ਪਾਈ ਸੀ ਸਾਢੇ ਤਿੰਨ ਲੱਖ ਲੋਕਾਂ ਨੇ ਉਹ ਦੇਖ ਲਈ ਹੈ। ਸੌ ਬੰਦੇ ਦਾ ਇਹ ਕਹਿਣਾ ਸੀ ਵੀ ਭਾਈ ਇਹ ਗੱਲ ਨਹੀਂ ਹੋ ਸਕਦੀ ਸੂਟ ਦੇ ਨਾਲ, ਪਰ ਤਿੰਨ ਲੱਖ ਲੋਕਾਂ ਨੇ ਮੈਂ ਕਹਿੰਦਾ ਵੀ ਇਹ ਕਿਹਾ ਕਿ ਸੂਟ ਦੇ ਕਾਰਨ ਹੀ ਮੌਤ ਹੋਈ ਹੈ। ਕਿਉਂ ਹੋਈ ਹੈ? ਬਹੁਤ ਵੱਡਾ ਰਾਜ ਰਾਜਵੀਰ ਜਵੰਦਾ ਦਾ ਉਸੇ ਸੂਟ ਦੇ ਵਿੱਚ ਛੁਪਿਆ ਸੀ, ਕਿਉਂਕਿ ਜਿਹੜਾ ਸੂਟ ਸੀ ਉਹ ਕਿਹੜੀ ਕੰਪਨੀ ਨੇ ਬਣਾਇਆ ਜਿਹੜੀ ਨੇ ਪੂਰੀ ਪ੍ਰੋਟੈਕਸ਼ਨ ਕਰਵਾਈ?
ਯਾਨੀ ਬਹੁਤ ਵੱਡੀ ਸੇਫਟੀ ਦੇ ਨਾਮ ਤੇ ਰਾਜਵੀਰ ਜਵੰਦਾ ਦੀ ਜਾਨ ਗਈ ਹੈ। ਕਹਿੰਦੇ ਜੀ ਜੇਕਰ ਪੰਜ ਸੌ ਵਾਲਾ ਹੈਲਮਟ ਵੀ ਬੰਦੇ ਦੇ ਸਿਰ ਤੇ ਚੜਿਆ ਹੋਵੇ ਤੇ ਐਕਸੀਡੈਂਟ ਦੇ ਵਿੱਚ ਸਿਰ ਤੇ ਸੱਟ ਨਹੀਂ ਲੱਗਦੀ, ਪਰ ਦੂਜੇ ਪਾਸੇ ਕਹਿੰਦੇ ਜੀ ਰਾਜਵੀਰ ਜਵੰਦਾ ਦੇ ਇੱਕ ਲੱਖ ਤੱਕ ਰੁਪਏ ਦਾ ਸੂਟ ਪਾਇਆ ਹੋਇਆ ਸੀ ਹੈਲਮਟ ਸਮੇਤ, ਪਰ ਉਸ ਬੰਦੇ ਦੇ ਸੱਟਾਂ ਫੇਰ ਵੀ ਕਿਵੇਂ ਲੱਗੀਆਂ ਨੇ? ਰਾਜਵੀਰ ਜਵੰਦਾ ਤਾਂ ਚਲੇ ਗਏ ਨੇ, ਵਿਛੋੜਾ ਪੰਜਾਬ ਦੇ ਉਸ ਪਰਿਵਾਰ ਦੇ ਨਾਲ ਪੈ ਗਿਆ ਜਿਹੜੇ ਪਰਿਵਾਰ ਦੇ ਅੰਦਰ ਰਾਜਵੀਰ ਜਵੰਦਾ ਦੀਆਂ ਬਹੁਤ ਵੱਡੀਆਂ ਖੁਸ਼ੀਆਂ ਦੇ ਨਾਲ ਉਹਨਾਂ ਦੇ ਦਿਨ ਲੰਘ ਰਹੇ ਸੀ। ਉਸ ਪਰਿਵਾਰ ਨੂੰ ਛੱਡ ਗਿਆ। ਬਾਕੀ ਸਾਡੇ ਪੰਜਾਬ ਦੇ ਲੋਕ ਜਿੰਨੇ ਵੀ ਚਾਹਣ ਵਾਲੇ ਨੇ ਅਕਸਰ ਉਹਦੇ ਘਰ ਦੇ ਵਿੱਚ ਜਾ ਕੇ ਚਲੇ ਆਉਣਗੇ, ਪਰ ਰਾਜਵੀਰ ਜਵੰਦਾ ਜਿਹੜੇ ਪਰਿਵਾਰ ਦੇ ਵਿੱਚੋਂ ਗਏ ਨੇ ਉਹਨਾਂ ਨੂੰ ਬਹੁਤ ਵੱਡਾ ਧੱਕਾ ਪੂਰੀ ਜ਼ਿੰਦਗੀ ਪ੍ਰਤੀ ਲੱਗ ਚੁੱਕਿਆ। ਤਾਂ ਹੁਣ ਕਿਸੇ ਵੀ ਪੱਤਰਕਾਰ ਨੇ ਵੀਡੀਓ ਪਾਈ ਹੈ ਕਿ ਜਿਹੜੇ ਸ਼ੂਟ ਦੇ ਕਾਰਨ ਬੰਦੇ ਦੀ ਮੌਤ ਹੁੰਦੀ ਹੈ, ਰੀੜ੍ਹ ਦੀ ਹੱਡੀ ਟੁੱਟਦੀ ਹੈ, ਤਿੰਨ ਜਗ੍ਹਾ ਤੋਂ ਟੁੱਟਦੀ ਹੈ, ਹੈਲਮਟ ਪਾਇਆ ਸੀ, ਸਿਰ ਤੇ ਸੱਟ ਨਹੀਂ ਵੱਜਣੀ ਚਾਹੀਦੀ ਸੀ, ਫਿਰ ਵੀ ਉਹਦੇ ਦਿਮਾਗ ਤੱਕ ਸੱਟ ਚਲੀ ਗਈ ਹੈ। ਬਹੁਤ ਸਾਡੇ ਸਾਰੇ ਭੈਣ ਭਰਾਵਾਂ ਨੇ ਕਿਹਾ, ਕਹਿੰਦੇ ਜੀ ਇਹ ਗੱਲ ਵਾਕਈ ਸੱਚ ਹੈ, ਉਹ ਜਿਹੜੇ ਮਟੀਰੀਅਲ ਦਾ ਸੂਟ ਸੀ ਉਹ ਤੇ ਸਵਾਲ ਚੱਕਣੇ ਚਾਹੀਦੇ ਆ ਪੰਜਾਬ ਦੇ ਲੋਕਾਂ ਨੂੰ। ਕਹਿੰਦੇ ਜੀ ਢੱਠੇ 'ਚ ਵੱਜ ਗਿਆ, ਮੰਨ ਲਈ ਗੱਲ ਕਿ ਬਹੁਤ ਸਾਰੇ ਪਸ਼ੂ ਨੇ, ਸਰਕਾਰ ਨੂੰ ਕਾਨੂੰਨ ਬਣਾਉਣਾ ਚਾਹੀਦਾ, ਇਹਨਾਂ ਦੀ ਦੇਖ ਰੇਖ ਕਰਨੀ ਚਾਹੀਦੀ ਹੈ, ਕਿਉਂਕਿ ਇਹਨਾਂ ਦੀ ਵਜ੍ਹਾ ਦੇ ਨਾਲ ਬਹੁਤ ਸਾਰੇ ਲੋਕ ਮਰਦੇ ਨੇ। ਪਰ ਭਾਈ ਨਾਲ ਨਾਲ ਇਹ ਵੀ ਗੱਲ ਹੈ, ਜਿਹੜੇ ਸ਼ੂਟ ਦੇ ਅੰਦਰ ਰਾਜਵੀਰ ਜਵੰਦਾ ਮੌਜੂਦ ਸੀ ਉਸੇ ਸੂਟ ਦੇ ਕਾਰਨ ਸਪੇਸ ਨਹੀਂ ਮਿਲਿਆ ਸਰੀਰ ਨੂੰ, ਜ਼ਿਆਦਾ ਹਾਰਡਪਨ ਸੀ, ਕਸਿਆ ਹੋਇਆ ਸੀ, ਇਸ ਕਰਕੇ ਰਾਜਵੀਰ ਜਵੰਦਾ ਦੀ ਮੌਤ ਹੋਈ ਹੈ। ਤੇ ਇਸ ਗੱਲ ਨੂੰ ਪੰਜਾਬ ਦੇ ਲੋਕ ਐਕਸੈਪਟ ਕਰ ਚੁੱਕੇ ਨੇ। ਵੱਡੇ ਪੱਧਰ ਦੇ ਉੱਤੇ ਇਹਦੀ ਛਾਣਬੀਣ ਹੋਣੀ ਚਾਹੀਦੀ ਹੈ ਕਿ ਉਹ ਸੂਟ ਦਿੱਤਾ ਕਿਹਨੇ ਸੀ। ਭਾਵੇਂ ਲੱਖਾਂ ਰੁਪਈਆਂ ਦਾ ਦੱਸਿਆ ਜਾ ਰਿਹਾ, ਪਰ ਉਹਨੇ ਉਸ ਦੀ ਸੇਫਟੀ ਕਿਉਂ ਨਹੀਂ ਕੀਤੀ, ਕਿਉਂ ਨਹੀਂ ਪ੍ਰੋਟੈਕਟ ਕੀਤਾ, ਕਿਉਂ ਪ੍ਰੋਟੈਕਸ਼ਨ ਨਹੀਂ ਹੋਈ ਬੰਦੇ ਦੀ? ਬਹੁਤ ਵੱਡੇ ਸਵਾਲ ਨੇ, ਕਿਉਂਕਿ ਇਕੱਲਾ ਰਾਜਵੀਰ ਨਹੀਂ, ਬਹੁਤ ਸਾਰੇ ਲੋਕ ਹੋਰ ਵੀ ਖਰੀਦਦੇ ਹੋਣਗੇ, ਪਰ ਉਹ ਸੂਟ ਦੇ ਅੰਦਰ ਕੁਛ ਐਸਾ ਜ਼ਰੂਰ ਹੈ ਜਿਹੜਾ ਸਰੀਰ ਨੂੰ ਪ੍ਰੋਟੈਕਸ਼ਨ ਨਹੀਂ ਦਿੰਦਾ। ਇਹ ਗੱਲ ਮੰਨਣੀ ਪੈਣੀ ਹੈ ਪੰਜਾਬ ਦੇ ਲੋਕਾਂ ਨੂੰ ਵੀ, ਉਸ ਪਰਿਵਾਰ ਨੂੰ ਇਸ ਛਾਣਬੀਣ ਦੀ ਲੋੜ ਹੈ, ਕਿਉਂਕਿ ਸ਼ੂਟ ਦੇ ਨਾਮ ਤੇ ਇੱਕ ਬਹੁਤ ਵੱਡਾ ਘਾਟਾ ਰਾਜਵੀਰ ਜਵੰਦਾ ਦੇ ਪਰਿਵਾਰ ਨੂੰ ਪੈ ਚੁੱਕਿਆ। ਤੁਸੀਂ ਅਸੀਂ ਤਾਂ ਸਾਰੇ ਜਾ ਕੇ ਮੁੜ ਆਵਾਂਗੇ, ਦੋ ਚਾਰ ਦਿਨਾਂ ਦੀ ਗੱਲ ਹੈ, ਪਰ ਕਹਿੰਦੇ ਜੀ ਭੋਗ ਤੋਂ ਬਾਅਦ ਉਹ ਪਰਿਵਾਰ ਇਕੱਲਾ ਪੈ ਜਾਣਾ, ਕਿਸੇ ਨੇ ਬਾਤ ਨਹੀਂ ਪੁੱਛਣੀ। ਇਹ ਗੱਲ ਵੀ ਤੈਅ ਹੈ, ਇਹ ਸੱਚ ਆ ਦੁਨੀਆ ਦਾ ਕੌੜਾ। ਉਹ ਪਰਿਵਾਰ ਇਕੱਲਾ ਰੋਜ਼ ਹਰ ਰੋਜ਼ ਮਰੂ ਤੇ ਹਰ ਰੋਜ਼ ਜੀਊਗਾ। ਬਹੁਤ ਮਾੜੀ ਸਥਿਤੀ ਦੇ ਵਿੱਚ ਚਲੇ ਗਏ ਨੇ। ਕਿਉਂ? ਰਾਜਵੀਰ ਜਵੰਦਾ ਦਾ ਪਿਤਾ ਪਹਿਲਾਂ ਚਲਿਆ ਗਿਆ, ਕੱਲਾ ਇਨਸਾਨ ਸੀ ਰਾਜਵੀਰ। ਉਸ ਪਰਿਵਾਰ ਦੇ ਅੰਦਰ ਉਹਦੀ ਵੀਡੀਓ ਦੇ ਅੰਦਰ ਖੁਦ ਕਹਿ ਰਿਹਾ ਇੱਕ ਇੱਕ ਵੀਡੀਓ ਦੇ ਵਿੱਚ ਰਾਜਵੀਰ ਜਵੰਦਾ ਕਿ ਮੈਂ ਸਾਡੇ ਪਰਿਵਾਰ ਦੇ ਵਿੱਚ ਇਕੱਲਾ ਹੀ ਆ, ਤਾਂ ਉਹ ਵੀ ਚਲੇ ਗਿਆ। ਇਹ ਤੁਹਾਡੇ ਸਾਹਮਣੇ ਆ, ਇਹ ਕੌੜਾ ਸੱਚ ਹੈ, ਇਹਦੀ ਛਾਣਬੀਣ ਹੋਣੀ ਚਾਹੀਦੀ ਹੈ।
ਬਹੁਤ ਸਾਰੇ ਤਿੰਨ ਲੱਖ ਲੋਕਾਂ ਨੇ ਇਹ ਗੱਲ ਦੀ ਹਾਮੀ ਭਰੀ ਹੈ। ਤਾਂ ਠੀਕ ਹੈ ਪੰਜਾਬ ਵਾਲੇ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।